ਬਾਬਾ ਜੀ ਨੇ ਅਰਦਾਸ ਕੀਤੀ ਹੈ ਜੀ।
ਬੁਲਾਵੇ ਬਾਬਾ ਦੀਪ ਸਿੰਘ, 11 11 ਮਸ਼ੀਨਾਂ ਇਹਨਾਂ ਨੂੰ ਨਿਹਾਲ ਕਰਾਵੇ।
ਸਤਿ ਸ੍ਰੀ ਅਕਾਲ।
ਦੇਗ ਤੇਗ ਫਤਿਹ ਮਹਾਰਾਜ, ਚੜ੍ਹਦੀ ਕਲਾ ਰੱਖੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ ਮਿੱਤਰੋ, ਮੁਬਾਰਕਾਂ ਹੋ ਗਈਆਂ, ਥੰਬਨੇਲ ਤੁਸੀਂ ਦੇਖ ਲਿਆ। ਸੋ ਪਿੱਛੇ ਆ ਗਈ ਜੀ ਵਿਸ਼ਾਲ ਕੰਬਾਈਨ। ਸੋ ਪਹਿਲਾਂ ਦਿੰਦੇ ਆ ਮੁਬਾਰਕਾਂ ਚਾਚੇ ਉਹਨਾਂ ਨੂੰ। ਆਓ ਬਈ, ਮਸ਼ੀਨ ਦੇ ਅੰਦਰ ਐਂਟਰ ਹੋ ਗਏ ਬੰਦੇ, ਹਲੇ ਤੱਕ ਤਿਆਰ ਆ। ਚਾਚਾ, ਮੁਬਾਰਕਾਂ ਦਈਏ ਪਹਿਲਾਂ। ਲੈ ਵੀ ਗੱਗੂ, ਮੁਬਾਰਕਾਂ ਤੈਨੂੰ ਬਹੁਤ ਬਹੁਤ। ਹੋਰ ਆਉਂਦਾ ਨਜ਼ਾਰਾ? ਸੋ ਦੇਖਦੇ ਆ ਬਾਈ ਚਲਾ ਕੇ ਹੁਣ। ਪਹਿਲਾਂ ਚਾਚੇ ਉਹਨਾਂ ਨੂੰ ਦਈਏ ਮੁਬਾਰਕਾਂ। ਮੈਂ ਵੀ ਪਹਿਲਾਂ ਬਠਿੰਡੇ ਗਿਆ ਵਾ ਤਾਂ ਜਦੋਂ ਮਸ਼ੀਨ ਆ ਗਈ ਸੀ ਘਰੇ ਇਹ, ਤੇ ਉਸ ਤੋਂ ਬਾਅਦ ਥੋੜਾ ਜਿਹਾ ਹੁਣ 2-3 ਦਿਨ ਗਰਾਹੀ ਵਾਸਤੇ ਲੱਗੇ ਰਹੇ। ਕਿੱਧਰ ਦੀ ਤਿਆਰੀ ਕਰਤੀ ਅੱਜ?
ਅੱਜ ਹਰਿਆਣੇ ਦੀ।
ਅੱਜ ਹਰਿਆਣਾ ਚੱਲੇ?
ਹਾਂ।
ਠੀਕ ਹੈ। ਤੇ ਕਿੱਦਣ ਚੱਲ ਪੈਣੀ ਇਹ?
ਮਸ਼ੀਨ ਉੱਥੇ ਚੱਲਣੀ ਹੈ ਨਾ। ਇਹ ਚੱਲ ਪਊਗੀ 20 ਕੁ ਦੇ ਗੇੜ 'ਚ।
ਹਾਂ, 20 ਕੁ ਦੇ ਲਗਭਗ।
ਹਾਂ, ਹਾਂ।
20 ਕੁ ਤਰੀਕ ਤੱਕ, ਜਾਣੀ ਬਾਸਮਤੀ ਕੋਈ ਜਾਂ ਜਿਵੇਂ ਹੋਰ ਵੈਰਾਈਟੀਆਂ?
ਹਾਈਬ੍ਰਿਡ ਆ ਉੱਥੇ।
ਹਾਈਬ੍ਰਿਡ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
7301 ਆ, 26 ਆ।
7301 ਜਾਂ 26, ਠੀਕ ਹੈ।
ਤਿੰਨ ਨੰਬਰ ਕਰਦੇ ਨਾ ਫਿਰ।
ਹਾਂ, ਹਾਂ। ਸੋ ਇਹ ਆ ਬਾਈ AC cabin, VISHAL 435 4x4, 4x4 ਵੀ ਨਾਲੇ ਲਿਆ ਤੇ ਆਹ ਹਿੱਸਾ ਮੂਹਰੇ ਟੰਗਤਾ। ਬਹੁਤ ਸੋਹਣਾ ਸੋਧ ਕਰੀ ਹੈ ਪਹਿਲਾਂ ਨਾਲ ਤੇ, ਜਿਵੇਂ ਮਕੈਨੀਕਲ ਦੋ ਦੇਣ ਲੱਗ ਗਏ ਫੀਡਰ ਨੂੰ, ਹਨਾ। ਤੇ ਬਾਕੀ ਹੋਰ ਵਿੱਚ ਵਿਚਾਲੇ ਕਾਫੀ ਸੋਧਾਂ ਨੇ। ਸਪਰਿੰਗ ਆ ਜਿਹੜੇ ਇਹਦੇ ਵਾਲੇ ਆਈਡਲ ਆ, ਉਹਨਾਂ ਨੂੰ ਮਤਲਬ ਸਪਰਿੰਗ ਦੀ ਤੜ ਜੀ ਪਾਤੀ। ਗਰਾਰੀਆਂ ਵੀ, ਹਾਂ, ਗਰਾਰੀਆਂ ਵੀ ਵਧੀਆ ਕਰਤੀਆਂ, ਜਾਣੀ ਥੋੜਾ ਥੋੜਾ ਸੋਧ ਕਰੀ ਜਾਂਦੇ ਨੇ। ਬਾਕੀ ਬਾਈ ਮਸ਼ੀਨ ਪੂਰੀ ਵੀ ਨਹੀਂ ਹੁੰਦੀ, ਖੈਰ ਬੁਕਿੰਗ ਬਾਹਲੀ ਲੰਬੀ ਚੱਲਦੀ ਹੈ। ਹਾਂ।
ਮਤਲਬ ਦੇਗ ਵਾਲਾ ਕੰਮ।
ਜਿਹੜੀਆਂ ਆਹ ਚੀਜ਼ਾਂ ਨੇ ਚਾਚਾ, ਇਹ ਹੈ ਮਤਲਬ ਦੂਜੀਆਂ ਨੇ, ਪਰ ਇਹਨਾਂ ਦਾ ਆਹ ਨਜ਼ਾਰਾ ਹੁੰਦਾ ਵੀ ਇਹ ਵਿੰਗੀ ਨਹੀਂ ਹੁੰਦੀ।
ਹਾਂ, ਹਾਂ।
ਇਹ ਸੌਖੀ ਜਿਹੀ ਟੁੱਟਦੀ ਵੀ ਨਹੀਂ, ਜਿੱਦਣ ਟੁੱਟੂਗੀ ਤਾਂ ਇਹਦੀ ਲਾਈਨ ਨਹੀਂ ਆਊਟ ਹੁੰਦੀ, ਕਿਸ਼ਤੀਆਂ ਕੁਸ਼ਤੀਆਂ ਖਰਾਬ ਨਹੀਂ ਹੁੰਦੀ ਇਹਦੇ ਨਾਲ।
ਹਾਂ।
ਜੇ ਇਹੀ ਲੋਹੇ ਦੀ ਬੱਤੀ ਹੋਊਗੀ, ਉਹ ਸਾਲੀ ਬਲ ਬੁਲ ਖਾ ਗਈ, ਆਪਾਂ ਨੂੰ ਪਤਾ ਨਹੀਂ ਲੱਗਦਾ, ਉਹ ਫਿਰ ਖਰਾਬ ਕਰਨਾ ਸ਼ੁਰੂ ਕਰ ਦਿੰਦੀ ਅੰਦਰ। ਤੇ ਬਾਕੀ ਕੋਈ ਕਹਿਣ ਦੀ ਲੋੜ ਹੀ ਨਹੀਂ ਮਸ਼ੀਨ 'ਚ, ਬਾਕੀ ਸਾਰਾ ਕੁਝ ਪੂਰਾ ਟੌਪ ਹੀ ਚੱਲਦਾ ਹੈ। ਪੇਂਟ ਪੂੰਟ ਕੁਆਲਿਟੀ ਬਹੁਤ ਸੋਹਣੀ ਹੈ। ਪੈਸੇ ਦਾ ਬਹੁਤ ਲੱਗ ਗਿਆ।
ਪੈਸੇ ਬਹੁਤ ਲੱਗ।
ਪੈਸੇ ਦਾ ਸਮਝ ਲੈ ਫੋਰਚੂਨਰ ਆ ਜਾਂਦੀ ਹੈ ਨਾ।
ਹਾਂ, ਆਰਾਮ ਨਾਲ।
ਫੋਰਚੂਨਰ। ਤੇ ਬਾਈ ਆ ਟਾਟਾ ਦਾ ਹਿੱਸਾ ਪਿੱਛੇ ਵਾਲਾ, ਨਵਾਂ ਲੇਲੈਂਡ ਦਾ ਯੂਰੀਆ ਵਾਲਾ ਇੰਜਣ ਹੈ। ਇਹ ਵੀ ਬਿਨਾਂ ਯੂਰੀਏ ਤੇ ਧਰਦੇ? ਅੱਛਾ, ਇਹ ਬਿਨਾਂ ਯੂਰੀਏ ਦਾ। ਇਹਦੀ ਪਾਵਰ 133 ਹੈ, ਠੀਕ ਹੈ। ਤੇ 133 ਹਾਰਸ ਪਾਵਰ, ਬਿਨਾਂ ਯੂਰੀਏ ਵਾਲਾ ਇੰਜਣ ਹੈ। ਆਟੋ ਕਲੀਨਰ ਹੈ। ਬਾਕੀ ਸੇਮ ਹੈ ਬਾਕੀ 19 ਮਾਡਲ ਨਾਲ?
ਹਾਂ, ਬਾਕੀ ਅਸੈਂਬਲੀ ਸੇਮ ਆ।
ਅਸੈਂਬਲੀ ਸਾਰੀ ਸੇਮ ਹੀ ਹੈ।
ਇਹ ਹੁਣ ਆਹ ਉਹਦੀ ਕਰਤੀ, ਨੌ ਦੀ ਕਰਤੀ।
ਅਸੈਂਬਲੀ 7 ਦੀ ਹੈ। 7 ਦੇ ਕਰਤੇ, ਹਾਂ। ਤੇ ਬਾਕੀ ਬੈਟਰੀ ਬਾਕਸ ਇਹਦੇ ਉੱਪਰ ਕਰਤੇ, ਦੂਈ ਦੇ ਵੀ ਉੱਪਰ ਹੈ।
ਦੂਈ ਦੇ ਵੀ ਉੱਪਰ, 8 ਦੇ ਥੱਲੇ ਆ।
ਅੱਛਾ, 8 ਦੇ ਥੱਲੇ ਆ। ਤੇ ਆਹ ਚੀਜ਼ਾਂ ਦੇਖੋ ਜੀ, ਕਾਫੀ ਮਤਲਬ ਉਹ ਪਿੱਛੇ 4 ਵੀਲ ਡਰਾਈਵ ਦੀ ਸ਼ਾਫਟ ਵਾਸਤੇ ਕਵਰ ਕੁਵਰ ਕਰਿਆ ਹੋਇਆ। ਤੇ BKT ਦੇ ਟਾਇਰ ਆਏ ਆ ਇਹਨੂੰ, BKT। ਪਿਛਲੇ ਆ ਗਏ MRF, ਇਹ ਲੱਗ ਆ ਜੰਨੇ ਆ ਨਾ ਫਿਰ ਇਹ ਉਹਦੇ ਨਾਲ। ਹਾਂ, ਬਿਲਕੁਲ। 6 BKT ਦੇ ਆ ਗਏ, ਹਾਂ। ਟਰਾਲਿਆਂ ਨੂੰ ਤੇ ਸਾਰੇ ਉਹ BKT ਦੇ ਆ ਬਾਈ। ਤੇ ਇੰਜਣ ਨਵਾਂ ਆ ਗਿਆ ਅਸ਼ੋਕ ਲੇਲੈਂਡ ਦਾ।
ਤੇ ਬਾਕੀ ਮਸ਼ੀਨ ਬੜੀ ਘੈਂਟ ਹੈ, ਸੁਥਰੀ ਐਨ ਪੂਰੀ। ਕੰਮ ਕਾਰ ਤਾਂ ਤੁਹਾਨੂੰ ਪਤਾ ਹੀ ਹੈ ਵੀ ਪੂਰਾ ਟੌਪ ਹੈ। ਆ ਸੀਪ ਕੁਆਲਿਟੀ ਆ ਗਈ ਇਹਦੀ। ਸੀਪਾਂ ਗੱਗੂ ਦੋ ਥਾਂ ਤੇ ਖੁੱਲਦੀਆਂ ਇਹਦੀਆਂ?
ਨਹੀਂ, ਸਿੰਗਲ ਸਿੰਗਲ।
ਨਹੀਂ, ਜਿਹੜੀ ਬੜੀ ਸੀਪ ਹੈ ਆ ਬੜੀ ਆ, ਉਹ ਵੀ ਅਲੱਗ-ਅਲੱਗ ਖੁੱਲਦੀ ਆ ਹਨਾ?
ਹਾਂ ਜੀ।
ਉਹ ਵੀ ਅਲੱਗ-ਅਲੱਗ ਖੁੱਲਦੀ ਆ।
ਉਹ ਅਲੱਗ ਅਲੱਗ ਖੁੱਲਦੀ ਹੈ।
ਹਾਂ, ਉਹ ਵੀ ਅਲੱਗ-ਅਲੱਗ।
ਥੱਲੇ ਜੁਗਾੜ ਦੇਤਾ ਵੀ ਕੱਲੀ ਆ ਪੱਤੀ ਪਾਓ, ਦੋਨੋਂ ਖੋਲੋ, ਥੱਲੇ ਵਾਲੀ ਵੀ, ਉਹ ਥੱਲੇ ਵਾਲੀ ਚ ਪੈ ਜੂ।
ਹਾਂ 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 ਹਾਂ, ਬਸ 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 ਬਸ, ਠੀਕ ਹੈ। ਆਹ ਕੰਮ
ਸਟਾਫ ਪੱਥਰ ਪਹਿਲਾਂ ਨਾਲੋਂ ਬੜੇ ਕਰਤੇ ਥੋੜੇ ਜਿਹੇ, ਲੰਬੇ ਕਰਤੇ ਤੇ ਉਚਾਈ ਕਰਤੀ ਪਹਿਲਾਂ ਨਾਲੋਂ।
ਲੰਬੇ ਕਰਤੇ ਹਨਾ? ਹਾਂ, ਉੱਚੇ ਚੱਕਤੇ ਵੀ ਮਾਲ ਸੌਖਾ ਜਿਹਾ ਨਿਕਲੇ ਥੱਲੇ।
ਹਾਂ,
ਨਾ ਨਾ, ਹੁਣ ਕਿਹੜਾ ਨਿਆਣਿਆਂ
ਵੱਧ ਚੜਾਈ ਹੁੰਦੀ ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ। ਸੋ ਕੱਢਦੇ ਆ ਬਾਹਰ ਹੁਣ ਇਹਨੂੰ, ਪਹਿਲਾਂ ਲੈਂਦੇ ਟੈਸਟ ਡਰਾਈਵ, ਫਿਰ ਇਹਨਾਂ ਨੇ ਲਿਆਣੀ ਚਾਚੇ ਉਹਨਾਂ ਨੇ।
ਲਾਈਵ ਕੱਢ ਲਈ
ਲਓ ਜੀ ਮਿੱਤਰੋ, ਪੂਰੀ ਛੱਡੀ 2400 ਚੱਕਰਾਂ ਤੇ ਬਈ, ਆਨੰਦ ਆਉਂਦਾ ਫੁੱਲ। ਮਸ਼ੀਨ ਦੀ ਚਲਾਈ ਐ ਨਿੱਗਰ ਆ ਪੂਰੀ। ਬਸ ਥੋੜੀ ਜਗ੍ਹਾ ਦੀ ਸਪੇਸ ਦੀ ਅੰਦਰ ਦਿੱਕਤ ਆਉਂਦੀ ਹੈ AC cabin 'ਚ ਹਰੇਕ 'ਚ। ਬਸ ਸੀਟ ਚਾਹੀਦੀ ਹੈ ਇੱਥੇ। ਹੁਣ ਜੁਗਾੜ ਜਿਹਾ ਲੱਕ ਬਣਾ ਕੇ ਲਾਉਂਗੇ ਥੱਲੇ। ਖੜੇ ਹੋ ਚਾਚਾ ਕੈਮਰਾ। ਸੀਟ ਚਾਚੇ ਇੱਕ ਥੱਲੇ ਥੱਲੇ ਲੱਗਦੀ ਕਰ ਲਓ ਹਨਾ, ਜਿੱਥੇ ਕੀਰਤ ਬੈਠਾ ਹੈ, ਜਿੱਥੇ ਦੇਖ ਕੀਰਤ ਬੈਠਾ ਨਾ।
ਤੇ ਉਹ ਜਿਹੜੀ ਲੱਕੜੀ ਵਾਲੀ ਪੀੜ੍ਹੀ ਜੀ ਨਹੀਂ ਹੁੰਦੀ ਹੈਗੀ, ਉਹ ਰੱਖ ਲੈਣੀ ਆ।
ਹਾਂ, ਮੈਂ ਤਾਂ ਪੀਡੀਓ ਕਿਹਾ ਫਿਲਹਾਲ
ਬੰਬੂ ਜਿਹਾ, ਬੰਬੂ ਜਿਹਾ ਉਹ ਰੱਖ ਲੈਣਾ ਆਪਾਂ ਨੇ।
ਬਿਲਕੁਲ।
ਭਾਈ ਕਿੱਦਾਂ ਜਹਾਜ਼ ਆਏ ਕਹਿੰਦੇ ਆ।
ਬਾਕੀ ਸਟੀਅਰਿੰਗ ਐਡਜਸਟੇਬਲ ਹੈ, ਬੜਾ ਸੋਹਣਾ ਕਲੱਚ ਬ੍ਰੇਕਾਂ ਇਹਦੀਆਂ। ਆਹ ਕੈਮਰੇ ਲੱਗੇ ਹੋਏ ਆ, ਕੈਮਰਿਆਂ ਦਾ ਬੜਾ ਆਨੰਦ ਆ। ਹਾਰਨ ਵਧੀਆ ਦੋ ਦੇ ਤੇ ਚੱਲ। ਆਹ ਹਲੇ ਨਵੇਂ ਟਾਇਰਾਂ ਕਰਕੇ ਡੈਂਗਾ ਜਮਾਂ ਨਹੀਂ ਮਲੋੜ ਦਿੰਦੀ ਹੈ ਨਾ।
ਹਾਂ,
ਇੱਧਰ ਹੀ ਮੋੜਦੀ ਹੈ ਨਾ।
ਲਓ ਜੀ, ਸ੍ਰੀ ਹੰਸਾਲੀ ਸਾਹਿਬ ਪਹੁੰਚੇ ਸੀ, ਸੰਤਾਂ ਦੇ ਮੱਥਾ ਟੇਕਿਆ।
ਇੱਥੇ ਲਾ ਦੀ।
ਤੇ ਬਾਬਾ ਜੀ ਸਤਿ ਸ੍ਰੀ ਅਕਾਲ। ਬਾਬਾ ਜੀ, ਹੋਰ ਕਿਵੇਂ ਲੱਗੀ ਬਾਬਾ ਜੀ ਮਸ਼ੀਨ?
ਹੋਏ ਨੇ ਹੱਥ ਹੈਂ।
ਸੋਹਣੀ ਹੈ?
ਬੜੀ ਚੜ੍ਹਦੀ ਕਲਾ, ਖੁਸ਼ੀਆਂ ਦੇ ਜੈਕਾਰੇ ਬੁਲਾਵੇ ਬਾਬਾ ਦੀਪ ਸਿੰਘ, 11 11 ਮਸ਼ੀਨਾਂ ਇਹਨਾਂ ਨੂੰ ਨਿਹਾਲ ਕਰਾਵੇ।
ਬਾਬਾ ਜੀ ਨੇ ਅਰਦਾਸ ਕੀਤੀ ਹੈ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਦੇਗ ਤੇਗ ਫਤਿਹ ਮਹਾਰਾਜ ਚੜ੍ਹਦੀ ਕਲਾ ਰੱਖੇ ਵੇ।
ਵਾਹਿਗੁਰੂ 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 ਜੀ।
ਲਓ ਜੀ, ਦਸਮੇਸ਼ ਵੀ ਕੱਢੀ ਹੈ ਬਾਹਰ ਅੱਜ ਤੇ ਚਾਚੇ ਹੋਣੀ ਵਿਸ਼ਾਲ ਕੰਬਾਈਨ ਆਪਣੀ ਲੈ ਕੇ ਲੰਘ ਗਏ ਤੇ ਅੱਜ ਧੋ ਧਵਾਈ ਕਰੀ ਇਹਦੀ। ਫਿਲਹਾਲ ਤਾਂ ਵੈਸੇ ਕੋਈ ਦਿੱਕਤ ਵਾਲੀ ਗੱਲ ਨਹੀਂ, ਆਪਾਂ ਨੇ ਜਿਹੜਾ ਕਿਤੇ ਹਨਾ ਮਤਲਬ ਇਹਦਾ ਸੈਂਸਰ ਸਿਸਟਮ, ਉਹਦੇ ਤੇ ਤਾਂ ਆਪਾਂ ਨੇ ਜ਼ਿਆਦਾ ਪਾਣੀ ਮਾਰਿਆ ਵੀ ਨਹੀਂ। ਵੈਸੇ ਦਿੱਕਤ ਹੈ ਵੀ ਕੋਈ ਨਹੀਂ, ਕਿਉਂਕਿ ਜੇ ਇਦਾਂ ਖਰਾਬ ਹੋਣ ਲੱਗੀਆਂ ਚੀਜ਼ਾਂ ਫਿਰ ਤਾਂ ਗੱਲਾਂ ਕਾਹਦੀਆਂ। ਪ੍ਰੈਸ਼ਰ ਮਾਰਿਆ ਵੀ, ਮਤਲਬ ਸੇਫਟੀ ਨਾਲ ਮਾਰਿਆ ਆਪਾਂ ਨੇ, ਵੀ ਜਿਵੇਂ ਪਲੱਗਾਂ ਪਲੁੱਗਾਂ ਤੇ ਬਹੁਤਾ ਜ਼ਿਆਦਾ ਓਵਰ ਜਾ ਨਹੀਂ ਕਰਿਆ ਕੰਮ। ਮੀਟਰਾਂ ਤੇ ਕੱਪੜਾ ਕੁੱਪੜਾ ਵੱਜਣਾ। ਅੱਜ ਕੰਬਾਈਨ ਬਈ ਗੰਦੀ ਬਹੁਤ ਹੋਈ ਸੀ। ਅੱਜ ਇੱਕ ਕੱਢੀ ਆ ਮਸ਼ੀਨ ਹਲੇ ਤੇ ਬਾਕੀ ਵਨ ਬਾਏ ਵਨ ਕਰਕੇ ਆਪਾਂ ਨੇ ਨੰਬਰ ਲਾਈ ਜਾਣਾ। ਲਓ ਜੀ, ਬਹੁਤ ਮਟੀਰੀਅਲ ਚੜ੍ਹ ਗਿਆ ਤਾ ਇਹਦੇ ਪਰ। ਅਸਲ 'ਚ ਕੀ ਕਰਿਆ ਅਸੀਂ ਨੇ ਨਾ, ਜਦੋਂ ਕਣਕ ਦੀ ਵਾਢੀ ਹੋ ਕੇ ਹਟੀ, ਜਦੀ ਅਸੀਂ ਵੜ ਗਏ ਤੂੜੀ ਵਾਲੀਆਂ ਮਸ਼ੀਨਾਂ ਦੇ ਸੀਜ਼ਨ 'ਚ, ਹਨਾ। ਜਦੇ ਮਤਲਬ ਸਾਡਾ ਤੂੜੀ ਵਾਲੀਆਂ ਮਸ਼ੀਨਾਂ ਤੇ ਸੀਜ਼ਨ ਹੋ ਗਿਆ, ਉਹ ਤੋਂ ਬਾਅਦ ਜਦੀ ਲੇਜ਼ਰ ਕਰਾਹਾਂ ਤੇ ਜ਼ੋਰ ਪੈ ਗਿਆ, ਬਾ ਫਿਰ ਤੀਜੀ ਲਾਣੀ ਆਪਣੀ ਉਹ ਚੌਥਾ ਸੀਜ਼ਨ ਜੀਰੀ ਲਾਉਣੀ ਵਾਲੀ ਮਸ਼ੀਨ, ਜਮਾ ਵੀ ਕੱਪੜਾ ਨਹੀਂ ਤਾਂ ਵੱਜਿਆ। ਸੋ ਅੱਜ ਕੱਢਿਆ, ਰੰਗ ਰੋਗਨ ਹੈਗਾ ਇਹਦਾ। ਬਾਕੀ ਮੈਨੂੰ ਨਹੀਂ ਪਤਾ ਫੋਨ 'ਚ ਨੂੰ ਕਿਵੇਂ ਦੀ ਟੋਨ ਦੇ ਰਹੀ ਹੈ, ਪਰ ਹੈਗਾ ਪੂਰਾ ਰੈੱਡ ਹੈ ਇਹ ਕਲਰ, ਕਿਉਂਕਿ ਜ਼ਿਆਦਾਤਰ ਜਿਹੜੀ ਦਸ਼ਮੇਸ਼ ਕੰਪਨੀ ਦਿੰਦੀ ਆ, ਉਹ ਔਰੇਂਜ ਦਾ ਕੰਬੀਨੇਸ਼ਨ ਦਿੰਦੀ ਹੈ, ਔਰੇਂਜ ਦਾ। ਪਰ ਆਹ ਕੁਛ ਕੁ ਇਹਦੇ 'ਚ ਫਰਕ ਪਏ ਪਿਆ, ਤਾਂ ਕਰਕੇ ਇਹ 'ਚ ਕਲਰ ਦਾ ਵੀ ਫਰਕ ਹੈ। ਆਹ ਵਿਹੜੇ 'ਚ ਅੱਜ ਹੀ ਆਈ ਹੈ। ਹਾਂ, ਅੱਜ ਹੀ ਆਈ ਹੈ ਨਾ ਜੀ ਇੱਧਰ ਤਾਂ। ਬਾਹਰ ਖੁੱਲੀ ਡੁੱਲੀ ਜੀ ਦੁਨੀਆ ਨਾਲ ਤੇ ਡਿਫੈਂਸਲ ਵੀ ਇਹਦਾ ਚੌੜਾ ਘੱਟ ਲੱਗਦਾ ਆਪਾਂ ਨੂੰ। ਬਾਕੀ ਦੇਖੋ, ਕੀ ਪਤਾ ਪਹੀਆਂ ਚ ਨੂੰ ਇਹ ਟੱਪ ਟੱਪ ਜਾਇਆ ਕਰੇ। ਕਟਾਈ ਬਹੁਤ ਹੈ, ਕਟਾਈ ਬਹੁਤ ਹੈ, ਕਟਾਈ ਬਹੁਤ ਹੈ। ਤੇ ਨੰਬਰ 2 ਇਹਦਾ ਗਰਾਊਂਡ ਕਲੀਅਰੈਂਸ ਵੀ ਜ਼ਿਆਦਾ ਹੈ ਆਪਣੀ ਦੂਜੀਆਂ ਹਰ ਇੱਕ ਮਸ਼ੀਨ ਨਾਲੋਂ ਜ਼ਿਆਦਾ ਲੱਗਦਾ ਮੈਨੂੰ ਤਾਂ। ਕਿਆ ਸਿੱਧੀ ਬਾੜੀ ਹੈ, ਇੱਥੋਂ ਕੱਟ ਲਈ ਬੈਕ। ਤੂੰ ਐ ਦੇਖਾ, ਇੰਨੀ ਕਿੱਥੋਂ ਚ ਨੂੰ ਬੈਕ ਹੋ ਗਈ। ਅੱਛਾ। ਕਟਾਈ ਇੰਨੀ ਜ਼ਿਆਦਾ ਇਹਦੀ ਮਸ਼ੀਨ ਦੀ।
ਚਲੋ ਮੈਨੂੰ ਫਿਰ ਜਾਣ ਦੇ ਫਿਰ।
ਤੇ ਬਾਕੀ ਬਈ ਨਜ਼ਾਰਾ ਫੁੱਲ ਰਿਹਾ। ਤੇ ਹੁਣ ਇਹਦੀ ਆਪਾਂ ਕਰਨੀ ਹੈ ਰਿਪੇਅਰ, ਤੇ ਰਿਪੇਅਰ ਦੇ ਵਿੱਚ ਕੀ ਕੁਝ ਹੁੰਦਾ ਮਸ਼ੀਨ ਦਾ ਪਹਿਲੇ ਸਾਲ, ਪਹਿਲੇ ਸੀਜ਼ਨ ਤੋਂ ਬਾਅਦ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਪ੍ਰੋਪਰ ਤੁਹਾਨੂੰ ਦੱਸਾਂਗੇ। ਪਰ ਜਾਣੀ ਦੂਜੀਆਂ ਮਸ਼ੀਨਾਂ ਦਾ ਥੋੜਾ ਬਹੁਤਾ ਸਾਡੇ ਨਾਲ ਰੌਲਾ ਲੱਪਾ ਹੋ ਜਾਂਦਾ, ਕਿਉਂਕਿ ਭੁੱਲ ਜਾਂਦੇ ਆ ਜਦ ਤੱਕ ਇਹ ਦੱਸਣਾ ਹੁੰਦਾ। ਇਹਦਾ ਆਪਾਂ ਨੇ ਸਾਰਾ ਦੱਸਣਾ ਵੀ ਇਹਨੇ ਕਣਕ ਦਾ ਸੀਜ਼ਨ ਲਾਇਆ ਤਾਂ ਤੇ ਇਹਨੇ ਕੀ ਕੀ ਆਪਣੀ ਰਿਪੇਅਰ ਕੱਢੀ ਹੈ, ਠੀਕ ਹੈ ਜੀ। ਸੋ ਬਾਕੀ ਜੁੜੇ ਰਹੋ ਬਲੌਗ ਦੇ ਨਾਲ ਤੇ ਆਪਣੇ ਚੈਨਲ ਤੇ ਜਿਹੜੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮੀਂਹ ਆ ਗਿਆ ਗੋਗੀ, ਆ ਪੈਪ ਜਿਹਾ ਕਰ ਦੇ ਅੰਦਰ ਨੂੰ।
ਅਸੀਂ ਕੱਢੀ ਤੀ ਜਦ ਵੀ ਬਣਾਉਣੀ ਤੀ ਵੀਡੀਓ, ਜਦ ਵੀ ਮੀਂਹ।
ਜਦ ਵੀ ਮੀਂਹ ਆ ਗਿਆ, ਅੱਧਾ ਕੰਮ ਤਾਂ ਮੀਂਹ ਨੇ ਕਰਤਾ ਅੱਜ। ਆ ਪੈਪ ਜਿਹਾ ਅੰਦਰ ਕਰ ਦੇ, ਆਹ ਦਰਵਾਜ਼ਾ ਲਾ ਦੇ ਨਾਲੇ ਆਹ। ਤੇ ਠੀਕ ਹੈ ਜੀ, ਬਾਕੀ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ। ਮਿਲਦੇ ਹਾਂ ਜੀ ਅਗਲੇ ਬਲੌਗ ਦੇ ਨਾਲ। ਸੋ ਬਾਕੀ ਇਹਦੇ ਤੇ ਪਾਲਿਸ਼ ਵੀ ਵੱਜਣੀ ਹੈ, ਕੰਬਾਈਨ ਐਨ ਪੂਰੀ ਰੂਹ ਵਾਲੀ ਬਣਾ ਕੇ ਰੱਖਣੀ ਹੈ ਆਪਾਂ ਨੇ। ਤੇ ਸਾਨੂੰ ਜਿੰਨੀ ਕੁ ਇਹ ਤੋਂ ਕਣਕ ਦੇ ਵਿੱਚ ਉਮੀਦ ਸੀ, ਉਹਦੇ ਨਾਲ ਤੇ ਬਹੁਤ ਉੱਪਰ ਇਹਨੇ ਕੰਮ ਕਰਿਆ ਵਧੀਆ, ਹਨਾ। ਜਿੱਥੇ ਤੱਕ ਸਾਨੂੰ ਲੱਗਦਾ ਤਾਂ ਵੀ, ਹਨਾ, ਵੀ ਕਿਉਂਕਿ ਸਟੈਂਡਰਡ ਪਹਿਲਾਂ ਵੱਡੀਆਂ ਚਲਾਈਆਂ ਸੱਤ ਸਟਾਹ ਵਾਕਰਾਂ ਜਾਂ ਉਹਨਾਂ ਕਰਕੇ ਨਾ ਸਾਨੂੰ 54 ਇੰਚੀ ਚਲਾਈਆਂ ਨੇ ਵੀ ਐਂ ਤਾਂ ਵੀ ਇਹ 51 ਇੰਚੀ ਚ ਵੀ ਕਿਵੇਂ, ਪਰ ਇਹ ਕਣਕ ਦੇ ਵਿੱਚ ਬੜਾਂਗਾ ਵਾਧੇ ਕਰਦੇ ਰਹੀ ਹੈ। ਉਹ ਇਹਦੇ ਫੀਚਰਾਂ ਕਰਕੇ, ਉਹ ਆਪਾਂ ਅਗਲੇ ਬਲੌਗਾਂ ਦੇ ਵਿੱਚ ਦੱਸਦੇ ਰਹਾਂਗੇ। ਸੋ ਆਹ ਸਟਿੱਪਣੀ ਸਟੁੱਪਣੀ ਢਾਪਨ, ਮੈਂ ਕਹਿੰਦਾ ਸੰਦ ਸੰਦੇੜਾ ਇੰਨਾ ਵਧੀਆ ਕੰਮ ਦਾ, ਨਾਲ ਸਪੇਅਰ ਪਾਰਟ ਦਿੰਦੇ ਆ ਵੀ ਕਿਸੇ ਚੀਜ਼ ਦੀ ਤੰਗੀਬਾਜ਼ੀ ਕੋਈ ਆਉਂਦੀ ਉਹ ਹੈ ਨਹੀਂ। ਸੋ ਮਿਲਦੇ ਹਾਂ ਜੀ ਅਗਲੇ ਬਲੌਗ 'ਚ, ਠੀਕ ਹੈ ਜੀ, ਸਤਿ ਸ੍ਰੀ ਅਕਾਲ।